Bank of Canada ਵੱਲੋਂ ਵਿਆਜ ਦਰਾਂ ਵਿੱਚ ਕਟੌਤੀ ਕੀਤੇ ਜਾਣ ਤੋਂ ਬਾਅਦ ਮਈ ਮਹੀਨੇ ਦੌਰਾਨ ਬਰੈਂਪਟਨ ਵਿੱਚ ਰੀਅਲ ਅਸਟੇਟ ਦੀਆਂ ਕੀਮਤਾਂ ਮੁੜ ਡਿੱਗੀਆਂ ਨੇ। ਲਗਾਤਾਰ ਤੀਜੇ ਮਹੀਨੇ ਕਮੀ ਦਰਜ ਕੀਤੀ ਗਈ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਇੱਕ ਮਕਾਨ ਦੀ ਔਸਤ ਕੀਮਤ ਨੌਂ ਪੁਆਇੰਟ ਅੱਠ ਫੀਸਦੀ ਕਮੀ ਦੇ ਨਾਲ ਦਸ ਲੱਖ ਡਾਲਰ ਰਹੀ। ਮਈ ਦੋ ਹਜ਼ਾਰ ਤੇਈ ਵਿੱਚ ਇੱਕ ਮਕਾਨ ਦੀ ਔਸਤ ਕੀਮਤ ਗਿਆਰਾਂ ਲੱਖ ਡਾਲਰ ਤੋਂ ਉੱਪਰ ਦਰਜ ਕੀਤੀ ਗਈ ਸੀ। ਹਰ ਕਿਸਮ ਦੇ ਘਰ ਦੀਆਂ ਕੀਮਤਾਂ ਡਿੱਗੀਆਂ ਅਤੇ ਡਿਟੈਚ ਹੋਮ ਅਤੇ ਔਸਤ ਕੀਮਤ ਗਿਆਰਾਂ ਲੱਖ ਬਹੱਤਰ ਹਜ਼ਾਰ ਡਾਲਰ ਦਰਜ ਕੀਤੀ ਗਈ ਹੈ। ਸੈਮੀ ਡਿਟੈਚ ਇਕਾਈ ਦੀ ਔਸਤ ਮਈ ਦੌਰਾਨ ਨੌਂ ਲੱਖ ਅਠਾਈ ਹਜ਼ਾਰ ਡਾਲਰ ਰਹੀ ਹੈ, ਜੋ ਬੀਤੇ ਮਾਰਚ ਦੌਰਾਨ ਨੌਂ ਲੱਖ ਸੱਠ ਹਜ਼ਾਰ ਡਾਲਰ ਚੱਲ ਰਹੀ ਸੀ। ਟਾਊਨ ਹਾਊਸ ਸਟਾਈਲ ਕੌਂਡੋ ਦੀ ਗੱਲ ਕੀਤੀ ਜਾਵੇ ਤਾਂ ਔਸਤ ਕੀਮਤ ਛੇ ਲੱਖ ਛਿਆਨਵੇਂ ਹਜ਼ਾਰ ਦਰਜ ਕੀਤੀ ਗਈ ਸੀ, ਜੋ ਮਾਰਚ ਵਿੱਚ ਸੱਤ ਲੱਖ ਸੈਂਤੀ ਹਜ਼ਾਰ ਚੱਲ ਰਹੀ ਸੀ। ਸਿਰਫ ਕੀਮਤਾਂ ਵਿੱਚ ਹੀ ਕਮੀ ਨਹੀਂ ਆਈ, ਸਗੋਂ ਮਕਾਨ ਦੀ ਵਿਕਰੀ ਵੀ ਹੇਠਾਂ ਆ ਗਈ ਹੈ। ਮਈ ਦੋ ਹਜ਼ਾਰ ਤੇਈ ਵਿੱਚ ਸੱਤ ਸੌ ਚੁਰਾਸੀ ਮਕਾਨਾਂ ਦੀ ਵਿਕਰੀ ਹੋਈ, ਜਦੋਂ ਕਿ ਪਿਛਲੇ ਮਹੀਨੇ ਇਹ ਅੰਕੜਾ ਸਿਰਫ ਚਾਰ ਸੌ ਚੁਰਾਸੀ ਦਰਜ ਕੀਤਾ ਗਿਆ। Toronto Regional Real Estate Board ਨੇ ਕਿਹਾ ਕਿ ਪਿਛਲੇ ਮਹੀਨੇ ਵਿਕਰੀ ਵਿੱਚ ਸੂਚੀਬੱਧ ਜਾਇਦਾਦ ਦੀ ਗਿਣਤੀ ਇੱਕ ਹਜ਼ਾਰ ਛੇ ਸੌ ਤਿੰਨ ਰਹੀ ਹੈ, ਜੋ ਪਿਛਲੇ ਸਾਲ ਦੇ ਮੁਕਾਬਲੇ ਤਕਰੀਬਨ ਦੁੱਗਣੀ ਬਣਦੀ ਹੈ। ਬੋਰਡ ਦੇ ਮੁਖੀ ਜੈਨੀਫਰ ਪੀਅਰਸ ਨੇ ਦੱਸਿਆ ਕਿ ਮਕਾਨ ਖਰੀਦਣ ਦੇ ਇੱਛੁਕ ਲੋਕ ਮਾਰਗੇਜ ਦਰਾਂ ਹੋਰ ਹੇਠਾਂ ਆਉਣ ਦੀ ਉਡੀਕ ਕਰ ਰਹੇ ਨੇ। ਵਿਆਜ ਦਰਾਂ ਵਿੱਚ ਹੋਰ ਕਮੀ ਆਉਣ ਮਗਰੋਂ ਜ਼ਿਆਦਾਤਰ ਖਰੀਦਦਾਰ ਬਾਜ਼ਾਰ ਵਿੱਚ ਨਜ਼ਰ ਆਉਣਗੇ। ਇਸ ਦੌਰਾਨ ਰੀਅਲ ਅਸਟੇਟ ਬਾਜ਼ਾਰ ਵਿੱਚ ਨਿਵੇਸ਼ ਕਰਨ ਵਾਲੇ ਫੈਡਰਲ ਸਰਕਾਰ ਵੱਲੋਂ ਲਿਆਂਦੇ ਨਵੇਂ ਕਾਨੂੰਨ ਦਾ ਵਿਰੋਧ ਕਰਦੇ ਦੇਖੇ ਗਏ ਨੇ, ਜਿਸ ਦੇ ਤਹਿਤ ਜ਼ਮੀਨ ਜਾਇਦਾਦ ਦੀ ਵਿਕਰੀ ਰਾਹੀਂ ਹੋਰ ਹੋਣ ਵਾਲੇ ਮੁਨਾਫੇ ਦਾ ਸਤਾਹਠ ਫੀਸਦੀ ਹਿੱਸਾ ਇਨਕਮ ਟੈਕਸ ਰਿਟਰਨ ਦਾ ਹਿੱਸਾ ਬਣੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।